ਤੇ ਹਾਂਜੀ, ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਤੇ ਲਓ ਜੀ, ਪੀਲਾ ਕਲਰ ਹੈ ਜਿਹੜਾ ਬਣਨਾ ਸ਼ੁਰੂ ਹੋ ਰਿਹਾ, ਕਿਉਂਕਿ ਇਹ ਸੂਟ ਦੀ ਜਿਹੜੀ ਬੁਕਿੰਗ ਕਾਫੀ ਟਾਈਮ ਤੋਂ ਸੀ, ਸੂਟ ਆਪਾਂ ਹੋਲਡ ਕਰਤੇ ਸੀ ਕਿਉਂਕਿ ਦੂਸਰੇ ਸੂਟਾਂ ਦੇ ਆਰਡਰ ਸੀ ਵਿੱਚ। ਤੇ ਲਓ ਜੀ, ਪਰ ਇਹ ਸੂਟ ਆ ਜਿਹੜਾ ਕਲਕੱਤੇ ਆਪਾਂ ਉਹਨਾਂ ਨੇ ਭੇਜਣਾ ਆਪਣੇ ਤੋਂ ਰੈਡੀ ਕਰਵਾ ਕੇ, ਤੇ ਉਹਨਾਂ ਦੇ ਮੈਸੇਜ ਡੇਲੀ ਵਾਂਗੂ ਆ ਰਹੇ ਆ ਵੀ ਤੁਸੀਂ ਸਾਡਾ ਸੂਟ ਰੈਡੀ ਕਰੋ। ਤੇ ਪਹਿਲਾਂ ਆਪਾਂ ਨੂੰ ਇਹ ਕਲਰ ਹੀ ਨਹੀਂ ਮਿਲਿਆ ਸੀਗਾ, ਕਿਉਂਕਿ ਇਹਦੇ ਨਾਲ ਦਾ ਪਹਿਲਾਂ ਇੱਕ ਕਲਰ ਆਪਾਂ ਰੈਡੀ ਕਰਕੇ ਭੇਜਿਆ ਸੀ। ਤੇ ਲਓ ਜੀ, ਇਹਦੇ ਨਿਸ਼ਾਨੀਆਂ ਦੇਖੋ ਲੱਗ ਚੁੱਕੀਆਂ। ਤੇ ਨਾਲ ਹੀ ਆਪਣਾ ਜਿਹੜਾ ਇਹ ਵਾਲਾ ਪੀਚ ਸੂਟ ਆ, ਦੇਖੋ ਇਹ ਵਰਕ ਹੋ ਰਿਹਾ। ਤੇ ਇੱਧਰ ਦੇਖੋ ਘੇਰਾ ਵਰਕ, ਬਾਜੂ ਵਰਕ ਹੋ ਚੁੱਕਿਆ। ਤੇ ਇਹ ਸੂਟ ਵੀ ਜਿਹੜਾ ਆਪਣੇ ਕੋਲੇ ਪੌਂਚੇ ਵਰਕ ਦਾ ਇੱਥੇ ਆਇਆ ਹੋਇਆ। ਤੇ ਲਓ ਜੀ, ਸੂਟ ਦੀ ਲੁੱਕ ਆਪਾਂ ਤੁਹਾਨੂੰ ਸਾਰੇ ਦੀ ਦਿਖਾਉਣੇ ਹੁੰਦੇ ਆ। ਤੇ ਲਓ ਜੀ, ਇੱਕ ਪੌਂਚਾ ਵਰਕ ਹੋ ਚੁੱਕਿਆ ਤੇ ਦੂਸਰੇ ਤੇ ਜਿਹੜਾ ਆਪਣਾ ਫਰੇਮ ਲੱਗ ਚੁੱਕਿਆ। ਤੇ ਇਹ ਸੂਟ ਨੂੰ ਉਤਾਰ ਕੇ, ਕਿਉਂਕਿ ਇਹ ਵਾਲਾ ਸੂਟ ਵੀ ਜਿਹੜਾ ਆਪਾਂ ਪੌਂਚਾ ਵਰਕ ਦਾ ਹੀ ਰੈਡੀ ਕਰਨਾ। ਤੇ ਹੁਣ ਆਪਣੇ ਕੋਲ ਤਿੰਨ ਸੂਟ ਨੇ ਤਕਰੀਬਨ, ਤਿੰਨੇ ਪੌਂਚਾ ਵਰਕ ਵਾਲੇ ਨੇ। ਤੇ ਲਓ ਜੀ, ਹੁਣ ਇਹਨਾਂ ਸੂਟਾਂ ਨੂੰ ਕੰਪਲੀਟ ਕਰਕੇ ਫੇਰ ਆ ਜਿਹੜਾ ਦੂਸਰਾ ਵਰਕ ਸ਼ੁਰੂ ਕਰਾਂਗੇ, ਕਿਉਂਕਿ ਆਪਾਂ ਦੂਜੇ ਸੂਟ ਆ ਜਿਹੜੇ ਉਹ ਡਿਫਰੈਂਟ ਡਿਫਰੈਂਟ ਸ਼ੇਡ ਦੇ ਜਿਹੜੇ ਡਿਜ਼ਾਈਨ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਬਾਕੀ ਤੁਸੀਂ ਇਸ ਡਿਜ਼ਾਈਨ ਨੂੰ ਬੇਹੱਦ ਪਸੰਦ ਕਰ ਰਹੇ ਹੋ, ਜਿਵੇਂ ਹੀ ਆਪਾਂ ਇਹਦੀ ਵੀਡੀਓ ਪਾਉਣੀ ਹੈ। ਆਪਾਂ ਨੂੰ ਜੇ ਆਪਾਂ ਦੋ ਸੂਟ ਤਿਆਰ ਕਰਦੇ ਹਾਂ ਤਾਂ ਚਾਰ ਸੂਟਾਂ ਦੇ ਆਰਡਰ ਆ ਜਾਂਦੇ ਆ। ਪਹਿਲਾਂ ਤਾਂ ਦਿਲੋਂ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ, ਤਾਂ ਜੋ ਤੁਸੀਂ ਆਪਾਂ ਨੂੰ ਇੰਨੀ ਜ਼ਿਆਦਾ ਸਪੋਰਟ ਕੀਤੀ ਹੈ, ਕਿਉਂਕਿ ਆਪਾਂ ਇਹ ਜਿਹੜਾ ਵਰਕ ਸੀ ਵੈਸੇ ਹੀ ਨਾਰਮਲ ਸੂਟ ਤੇ ਇੱਕ ਪਾ ਕੇ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਨਹੀਂ ਪਤਾ ਸੀ ਵੀ ਇਹ ਵਰਕ ਹੈ ਜਿਹੜਾ ਇੰਨਾ ਜ਼ਿਆਦਾ ਫੇਮਸ ਹੋਊਗਾ। ਤੇ ਲਓ ਜੀ, ਇਸ ਸੂਟ ਦੇ ਤਕਰੀਬਨ ਆਪਣੇ ਕੋਲੇ ਅੱਜ ਇਹ 34ਵੇਂ ਨੰਬਰ ਦਾ ਸੂਟ ਸੀ, ਤੇ ਇਹ ਵਾਲਾ ਸੂਟ ਆ ਜਿਹੜਾ ਨੰਬਰ 35 ਆਪਣਾ ਹੁਣ ਫਰੇਮ ਤੇ ਲੱਗੂਗਾ। ਤੇ ਲਓ ਜੀ, ਨਿਸ਼ਾਨੀਆਂ ਤੇ ਲੱਗ ਚੁੱਕੀਆਂ ਨੇ। ਤੇ ਲਓ ਜੀ, ਇਹਦਾ ਬਸ ਪੌਂਚਾ ਵਰਕ ਰੈਡੀ ਕਰਕੇ ਉਹ ਸੂਟ ਲਗਾਵਾਂਗੇ। ਤੇ ਵੀਡੀਓ ਤੇ ਐਂਡ ਤੱਕ ਬਣੇ ਰਹੋ, ਦੋਨੇ ਸੂਟ ਆ ਕੰਪਲੀਟ ਤੁਹਾਨੂੰ ਦਿਖਾਵਾਂਗੇ ਵੀ ਇਹ ਸੂਟ ਆ ਜਿਹੜੇ ਕਿਸ ਤਰ੍ਹਾਂ ਬਣਦੇ। ਵੈਸੇ ਤਾਂ ਉਹੀ ਜਿਹੜੇ ਕਲਰ ਆ, ਥੋੜਾ ਮੋਟਾ ਫਰਕ ਹੁੰਦਾ, ਬਾਕੀ ਸੇਮ ਜੀ ਉਹੀ ਕਲਰ ਜਿਹੜੇ ਵਰਕ ਹੋ ਰਹੇ ਨੇ, ਕਿਉਂਕਿ ਕਲਰ ਦੀ ਚੁਆਇਸ ਤੁਹਾਡੀ ਹੁੰਦੀ ਹੈ, ਵਰਕ ਦੀ ਚੁਆਇਸ ਤੁਹਾਡੀ ਹੁੰਦੀ ਹੈ, ਆਪਾਂ ਸਿਰਫ ਤੁਹਾਨੂੰ ਕੰਮ ਕਰਕੇ ਦੇਣਾ ਹੁੰਦਾ ਹੈ ਨਾ। ਜੋ ਤੁਹਾਡੀ ਦੇਖੋ ਡਿਮਾਂਡ ਹੁੰਦੀ ਹੈ, ਉਸੇ ਤਰ੍ਹਾਂ ਦਾ ਜਿਹੜਾ ਆਪਾਂ ਸੂਟ ਰੈਡੀ ਕਰਨਾ ਹੁੰਦਾ। ਤੇ ਲਓ ਜੀ, ਹੁਣ ਆਪਾਂ ਇਹਦਾ ਕਰਦੇ ਹਾਂ ਪੌਂਚਾ ਵਰਕ, ਬਣੇ ਰਹੋ ਵੀਡੀਓ ਤੇ ਐਂਡ ਤੱਕ, ਦਿਖਾਉਣੇ ਆ ਅੱਗੇ ਇਹਦੇ ਸੂਟ ਆ ਜਿਹੜੇ ਇਹ ਰੈਡੀ ਹੋ ਕੇ ਕਿੱਦਾਂ ਦੇ ਲੱਗਦੇ ਨੇ। ਤੇ ਹਾਂਜੀ, ਇਹ ਵਾਲਾ ਸੂਟ ਆ ਜਿਹੜਾ ਆਪਾਂ ਪ੍ਰੋਪਰ ਦੇਖੋ ਰੈਡੀ ਹੋ ਚੁੱਕਿਆ। ਬਾਕੀ ਇਹਨਾਂ ਸੂਟਾਂ ਦੀ ਆਪਾਂ ਇਸ ਕਲਰ 'ਚ ਵੀ ਤੇ ਇਸ ਤਰ੍ਹਾਂ ਦੇ ਕਲਰ ਪਾ ਕੇ ਵੀ ਆਪਾਂ ਬਹੁਤ ਜ਼ਿਆਦਾ ਸੂਟ ਬੁਟੀਕ ਬਣਾ ਚੁੱਕੇ ਹਾਂ। ਤੇ ਲਓ ਜੀ, ਅੱਜ ਆਪਾਂ ਇਹ ਸੂਟ ਆ, ਇਹ ਵੀ ਆਪਣਾ ਜਾ ਰਿਹਾ ਗੋਨਿਆਣਾ ਮੰਡੀ। ਤੇ ਲਓ ਜੀ, ਇਹ ਸੂਟ ਦੀ ਨੇੜੇ ਤੋਂ ਤੁਹਾਨੂੰ ਆਪਾਂ ਸਾਰੀ ਵੀਡੀਓ ਵਿਖਾ ਦਿੰਦੇ ਹਾਂ, ਕਿਉਂਕਿ ਇਹ ਕਲਰ ਆ ਜਿਹੜੇ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਆ। ਤੇ ਲਓ ਜੀ, ਇਹਦੀ ਵੀਡੀਓ ਸ਼ੂਟ ਹੋ ਚੁੱਕੀ ਹੈ ਤੇ ਬਾਕੀ ਸੂਟ ਆ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ, ਕਿਉਂਕਿ ਕਲਰ ਸੀ ਇਹਦਾ ਜਿਹੜਾ ਥੋੜਾ ਜਿਹਾ ਡਾਰਕ ਲੱਗ ਰਿਹਾ, ਪਰ ਥੋੜਾ ਜਿਹਾ ਇਹਦਾ ਜਿਹੜਾ ਲਾਈਟ ਕਲਰ ਹੈ। ਤੇ ਹੁਣ ਆਪਣੇ ਕੋਲ ਤਿੰਨ ਜਿਹੜੇ ਆਪਾਂ ਲਗਾਤਾਰ ਪੌਂਚਾ ਵਰਕ ਦੇ ਸੂਟ ਹੀ ਬਣਾਉਣੇ ਨੇ। ਤੇ ਲਓ ਜੀ, ਇਹ ਸੂਟ ਦੀ ਮਾਰ ਲਓ ਝਲਕ, ਕਿਉਂਕਿ ਆਪਾਂ ਨੂੰ ਹੁੰਦਾ ਵੀ ਤੁਹਾਨੂੰ ਹਰ ਇੱਕ ਸੂਟ ਆ ਜਿਹੜਾ ਜਿਵੇਂ ਜਿਵੇਂ ਇਹ ਰੈਡੀ ਹੋ ਰਹੇ ਨੇ ਆਪ ਤੁਹਾਨੂੰ ਦਿਖਾਈਏ। ਤੇ ਲਓ ਜੀ, ਇਹ ਸੂਟ ਬਣ ਚੁੱਕਿਆ ਤੇ ਹੁਣ ਆਪਣਾ ਬਣ ਰਿਹਾ ਇਹ ਵਾਲਾ ਸੂਟ, ਇਹ ਆਪਣਾ ਜਾਣਾ ਕਲਕੱਤੇ। ਤੇ ਲਓ ਜੀ, ਬਹੁਤ ਦੂਰ ਤੋਂ ਆਪਾਂ ਨੂੰ ਇਹ ਆਰਡਰ ਆਇਆ ਤੇ ਇਹਦੇ ਨਾਲ ਦਾ ਸੂਟ ਵੀ ਆਪਾਂ ਇੱਕ ਪਹਿਲਾਂ ਬਣਾ ਚੁੱਕੇ ਹਾਂ। ਉਹਨਾਂ ਨੇ ਵੀ ਉਸੇ ਸੂਟ ਨਾਲ ਦੇ ਕਲਰ ਤੇ ਉਹੀ ਸੇਮ ਜਿਹਾ ਕਲਰ ਬਣਾਉਣ ਨੂੰ ਕਿਹਾ। ਤੇ ਲਓ ਜੀ, ਇਹ ਸੂਟ ਵੀ ਲੱਗ ਚੁੱਕਿਆ ਤੇ ਇਹ ਸੂਟ ਵੀ ਪ੍ਰੋਪਰ ਤੁਹਾਨੂੰ ਦਿਖਾਵਾਂਗੇ ਜਿਵੇਂ ਠੀਕ ਇਹ ਬਣਦਾ। ਤੇ ਲਓ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਦੋਨੇ ਸੂਟਾਂ ਦੀ ਵੀਡੀਓ ਜਿਹੜੀ ਇਕੱਠੀ ਪਾਵਾਂਗੇ।